ਕੜੇ ਦੀ ਮਹੱਤਤਾ ਕੀ ਹੈ, ਕਿਵੇਂ ਕੜਾ ਹੋਂਦ ਵਿੱਚ ਆਇਆ ਅਤੇ ਮੌਜੂਦਾ ਸਮੇਂ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਕੜੇ ਦਾ ਵਡਮੁੱਲਾ ਇਤਿਹਾਸ ਕੀ ਹੈ?
ਜਿਹਦਾ ਖਿਆਲ, ਜਿਸ ਦੀ ਤਿਆਰੀ ਪਾਤਸ਼ਾਹ ਨੇ ਬਚਪਨ ਤੋਂ ਹੀ ਆਰੰਭ ਕਰ ਦਿੱਤੀ ਸੀ।
ਕੜੇ ਦਾ ਇਤਿਹਾਸ ਕੀ ਹੈ? ਕਿਵੇਂ ਗੁਰੂ ਪਾਤਸ਼ਾਹ ਨੇ ਸਾਡੇ ਗੁੱਟ ਤੇ ਕੜਾ ਸਜਾਇਆ? ਕੜੇ ਦੀ ਮਹੱਤਤਾ ਕੀ ਹੈ? ਕਿਵੇਂ ਕੜਾ ਹੋਂਦ ਵਿੱਚ ਆਇਆ ਅਤੇ ਮੌਜੂਦਾ ਸਮੇਂ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਕੜੇ ਦਾ ਵਡਮੁੱਲਾ ਇਤਿਹਾਸ ਕੀ ਹੈ?
ਜਦੋਂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਦਾ ਪ੍ਰਕਾਸ਼ ਪਟਨੇ ਦੀ ਧਰਤੀ ਤੇ ਹੋਇਆ ਤੇ ਛੋਟੀ ਅਵਸਥਾ, ਸਰੀਰਕ ਤੌਰ ਤੇ ਛੋਟੇ, ਵੈਸੇ ਜਿਹੜਾ ਉਹਨਾਂ ਦਾ ਰੁਤਬਾ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਉਹ ਛੋਟਾ ਜੀ ਬਿਲਕੁਲ,
ਸਰੀਰਕ ਰੂਪ ਦੇ ਵਿੱਚ ਛੋਟੇ ਨੇ, ਹਾਣੀਆਂ ਦੇ ਨਾਲ ਖੇਡਦੇ ਆ, ਹੱਥਾਂ ਦੇ ਵਿੱਚ ਪਏ ਹੋਏ ਕੰਗਣ ਜਿਹੜੇ ਸੋਨੇ ਦੇ ਕੀਮਤੀ ਸਨ। ਕਲਗੀਧਰ ਪਾਤਸ਼ਾਹ ਨੇ, ਜਦੋਂ ਕਿ ਉਹਨਾਂ ਦਾ ਬਚਪਨ ਦਾ ਨਾਮ ਗੋਬਿੰਦ ਰਾਏ ਆ, ਉਹਨਾਂ ਨੇ ਇੱਕ ਕੰਗਣ ਗੰਗਾ ਦੇ ਵਿੱਚ ਸੁੱਟ ਦਿੱਤਾ। ਮਾਂ ਗੁਜਰ ਕੌਰ ਨੇ ਜਦੋਂ ਪੁੱਛਿਆ ਵੀ ਪੁੱਤਰ ਦੂਜਾ ਕੰਗਣ ਕਿੱਥੇ ਆ, ਤੇ ਉਹਨਾਂ ਨੇ ਹੱਥ ਦਾ ਦੂਜਾ ਇਹ ਨਾ ਪੁੱਤਰ ਕੰਗਣ ਕਿੱਥੇ ਡਿੱਗ ਪਿਆ, ਕਿੱਥੇ ਸੁੱਟ ਆਇਆ, ਕਿਸ ਨੂੰ ਦੇ ਆਇਆ? ਤੇ ਉਹਨਾਂ ਨੇ ਦੱਸਣ ਵਾਸਤੇ ਬੜਾ ਪਿਆਰਾ ਢੰਗ ਵਰਤਿਆ। ਉਹਨਾਂ ਆਪਣੇ ਹੱਥ ਦਾ ਦੂਜਾ ਕੰਗਣ ਉਤਾਰ ਕੇ ਉਹ ਜਿਸ ਜਗ੍ਹਾ ਤੇ ਪਹਿਲਾ ਡਿੱਗਾ ਸੀ ਉੱਥੇ ਸੁੱਟ ਕੇ ਕਹਿ ਦਿੱਤਾ, ਮਾਂ ਕੰਗਣ ਪਹਿਲਾਂ ਇੱਥੇ ਡਿੱਗਾ ਏ। ਤੇ ਮੈਨੂੰ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੀ ਪੰਕਤੀ ਯਾਦ ਆ ਜਾਂਦੀ, ਕੂੜ ਸੋਇਨਾ ਕੂੜ ਰੂਪਾ। ਕੇਵਲ ਸਾਹਿਬ ਨੇ ਬਾਣੀ ਦੇ ਅੰਦਰ ਕਿਹਾ ਹੀ ਨਹੀਂ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਇੱਕ ਇੱਕ ਸ਼ਬਦ 10 ਗੁਰੂ ਸਾਹਿਬਾਨ ਜੀ ਨੇ ਆਪਣੇ ਜੀਵਨ ਦੇ ਅੰਦਰ ਹੰਢਾ ਕੇ ਪ੍ਰੈਕਟੀਕਲ ਰੂਪ ਦੇ ਵਿੱਚ ਸਾਡੇ ਸਾਹਮਣੇ ਰੱਖ ਦਿੱਤਾ ਵੀ ਇੱਕ ਇੱਕ ਪੰਕਤੀ ਤੇ ਪਹਿਰਾ ਦਿੱਤਾ ਜਾ ਸਕਦਾ ਹੈ।
ਜੀ ਬਿਲਕੁਲ,
ਦੁਨੀਆ ਦੇ ਲੋਕ ਸੋਨੇ ਦੇ ਮਹਿੰਗੇ ਮਹਿੰਗੇ ਕੰਗਣ ਪਹਿਨਦੇ ਸਨ। ਮੈਨੂੰ ਲੱਗਦਾ ਹੈ ਜਿਸ ਦਿਨ ਦਸ਼ਮੇਸ਼ ਪਿਤਾ ਜੀ ਨੇ ਆਪਣਾ ਕੰਗਣ ਗੰਗਾ ਦੇ ਵਿੱਚ ਸੁੱਟਿਆ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਨੂੰ ਇੱਕ ਐਸਾ ਸਰਬਲੋਹ ਦਾ ਕੜਾ ਦੇਣ ਜਾ ਰਹੇ ਸਨ ਜਿਹਦਾ ਖਿਆਲ, ਜਿਸ ਦੀ ਤਿਆਰੀ ਪਾਤਸ਼ਾਹ ਨੇ ਬਚਪਨ ਤੋਂ ਹੀ ਆਰੰਭ ਕਰ ਦਿੱਤੀ ਸੀ ਕਿ ਮੈਂ ਜਿਸ ਖਾਲਸਾ ਪੰਥ ਦੀ ਸਾਜਣਾ ਕਰਨੀ ਹੈ, ਉਹਨਾਂ ਦੇ ਗੁੱਟਾਂ ਤੇ ਸੋਨੇ ਦੇ ਕੜੇ ਨਹੀਂ ਹੋਣਗੇ, ਉਹਨਾਂ ਦੇ ਗੁੱਟਾਂ ਤੇ ਸਰਬਲੋਹ ਦਾ ਉਹ ਕੜਾ ਹੋਵੇਗਾ ਜਿਹਦੇ ਸਾਹਮਣੇ ਸੋਨੇ ਦੇ ਕੜਿਆਂ ਦੀ ਸ਼ਾਨ ਫਿੱਕੀ ਪੈ ਜਾਵੇਗੀ।
ਕੀ ਬਾਤ ਹੈ, ਬਹੁਤ ਖੂਬ।
ਜਿਸ ਕੜੇ ਦਾ ਰੁਤਬਾ, ਸਰਬਲੋਹ ਦੇ ਕੜੇ ਦਾ ਰੁਤਬਾ ਇੰਨਾ ਉੱਚਾ ਹੋਵੇਗਾ, ਜਦੋਂ ਸਿੱਖ ਦੇ ਗੁੱਟ ਤੇ ਪਹਿਨਿਆ ਉਹਦੇ ਦਰਸ਼ਨ ਹੋਣਗੇ, ਉਹ ਕੜਾ ਸਾਨੂੰ ਗੁਰੂ ਦੇ ਨਾਲ ਜੁੜੇ ਹੋਏ ਮਨੁੱਖ ਦਾ ਪ੍ਰਤੀਕ ਹੋਵੇਗਾ ਵੀ ਇਹਦੀ ਸਾਂਝ ਗੁਰੂ ਦੇ ਨਾਲ ਹੈ।